ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਖੋ ਸਰਣਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖੈ ਅਵਲੋਕਨ ਕੀਨਾ, ਦਾਸ ਕਾ ਦੁਖ ਵਿਦਾਰਿਓ।
ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖੈ ਅਵਲੋਕਨ ਕੀਨਾ, ਦਾਸ ਕਾ ਦੂਖ ਵਿਦਾਰਿਓ। ਹਰ ਜਨ ਰਾਖੀ ਗੁਰ ਗੋਬਿੰਦ, ਕੰਠ ਲਾਈ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 681 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਕੀ ਕਹਿ ਰਹੇ ਹੈ ਗੁਰੂ ਅਰਜਨ ਸਾਹਿਬ ਮਹਾਰਾਜ? ਚਤਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ।
ਚਤਰ ਦਿਸ਼ਾ, ਚਤਰ ਦਾ ਭਾਵ ਹੁੰਦਾ ਚਾਰ, ਦਿਸ਼ਾ ਦਾ ਭਾਵ ਹੁੰਦਾ ਚਾਰ ਦਿਸ਼ਾਵਾਂ, ਉੱਤਰ, ਦੱਖਣ, ਪੂਰਬ ਤੇ ਪੱਛਮ। ਕਿ ਚਤਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿ ਉਸ ਪਰਮਾਤਮਾ ਦੀ ਤਾਕਤ ਜਿਹੜੀ ਹੈ, ਉਹਦਾ ਜਿਹੜਾ ਬਲ ਹੈ, ਉਹਦੀ ਜਿਹੜੀ ਸ਼ਕਤੀ ਹੈ, ਉਹ ਸਾਰੀਆਂ ਦਿਸ਼ਾਵਾਂ ਦੇ ਵਿੱਚ ਓਨੀ ਹੀ ਵਰਤ ਰਹੀ ਹੈ, ਕਿਸੇ ਦਿਸ਼ਾ ਦੇ ਵਿੱਚ ਘੱਟ ਨਹੀਂ ਹੈ। ਸਾਰੀਆਂ ਦਿਸ਼ਾਵਾਂ ਦੇ ਵਿੱਚ ਉਸ ਪਰਮਾਤਮਾ ਦੀ ਜਿਹੜੀ ਦ੍ਰਿਸ਼ਟੀ ਹੈ, ਉਹਦੀ ਨਿਗਾਹ ਜਿਹੜੀ ਉਹ ਓਨੀ ਹੈ, ਉਹ ਘੱਟ ਨਹੀਂ ਹੈ। ਸਿਰ ਉੱਪਰ ਕਰ ਧਾਰਿਓ, ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਦੇ ਹਾਂ ਨਾ, ਸਾਡੇ ਸਿਰ ਤੇ ਗੁਰੂ ਦਾ ਫਿਰ ਹੱਥ ਹੋ ਜਾਂਦਾ। ਕਿਰਪਾ ਕਟਾਖੈ ਅਵਲੋਕਨ ਕੀਨੋ ਦਾਸ ਕਾ ਦੂਖ ਵਿਦਾਰਿਓ। ਕਿਰਪਾ, ਅਸੀਂ ਕਹਿੰਦੇ ਹਾਂ ਕਿ ਸੱਚੇ ਪਾਤਸ਼ਾਹ ਮੈਨੂੰ ਬੜਾ ਸਮਾਂ ਹੋ ਗਿਆ ਤੁਹਾਡੇ ਚਰਨਾਂ ਚ ਆਉਂਦੇ ਆ, ਮੇਰੇ ਤੇ ਵੀ ਕਿਰਪਾ ਕਰ ਦਿਓ। ਕਟਾਖ ਦਾ ਭਾਵ ਹੁੰਦਾ ਨਿਗਾਹ, ਕਿ ਮੇਰੇ ਤੇ ਕਿਰਪਾ ਨਿਗਾਹ ਜਿਹੜੀ ਰੱਖਣੀ ਆ, ਉਹ ਕਿਰਪਾ ਦੀ ਨਿਗਾਹ ਰੱਖਣੀ ਹੈ ਤੁਸੀਂ ਨੇ। ਮੇਰੇ ਵੱਲ ਝਾਕਣਾ ਜੇ ਗੁਰੂ ਨੇ, ਤਾਂ ਸੱਚੇ ਪਾਤਸ਼ਾਹ ਉਹਦੇ ਵਿੱਚ ਕੋਈ ਨਾ ਕੋਈ ਗੁਣ ਹੋਵੇ ਬਸ। ਕਿਰਪਾ ਕਟਾਖੈ ਅਵਲੋਕਨ ਕੀਨੋ ਦਾਸ ਕਾ ਦੂਖ ਵਿਦਾਰਿਓ, ਕਿ ਜਿਹੜੀ ਪਰਮਾਤਮਾ ਦੀ ਨਿਗਾਹ ਹੈ ਨਾ, ਉਹ ਸਾਰਿਆਂ ਤੇ ਕਿਰਪਾ ਬਣਾ ਕੇ ਰੱਖਦੀ ਹੈ। ਜਦੋਂ ਗੁਰੂ ਦੀ ਕਿਰਪਾ ਹੋ ਜੇ ਸਾਡੇ ਤੇ, ਫਿਰ ਦਾਸ ਕਾ ਦੁੱਖ ਵਿਦਾਰਿਓ। ਜਿੰਨੇ ਦੁੱਖ, ਰੋਗ, ਝੋਰੇ ਸਾਡੇ ਅੰਦਰ ਨੇ, ਸਾਰੇ ਦੇ ਸਾਰੇ ਗੁਰੂ ਨੇ ਦੂਰ ਕਰ ਦੇਣੇ। ਜਿਵੇਂ ਗੁਰੂ ਸਾਹਿਬ ਦੇ ਬਚਨ ਅਸੀਂ ਪੜ੍ਹਦੇ ਹਾਂ ਨਾ, ਦੁੱਖ ਰੋਗ ਕਾ ਡੇਰਾ ਭੰਨਾ। ਦੁੱਖਾਂ ਤੇ ਰੋਗਾਂ ਦਾ ਜਿਹੜਾ ਡੇਰਾ ਸਾਡੇ ਅੰਦਰ ਇਕੱਠ ਸੀ, ਸਮੂਹ ਸੀ ਜਿਹੜਾ, ਉਹਨੂੰ ਪਰਮਾਤਮਾ ਨੇ ਭੰਨੇ ਦਿੱਤਾ ਕਿ ਦੁੱਖ ਨਹੀਂ, ਸਰੀਰਕ ਦੁੱਖ ਤੇ ਦੇਖੋ ਚੱਲਦੇ ਰਹਿੰਦੇ ਆ। ਉਹ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਉਹ ਵੀ ਤੱਤੀ ਤਵੀ ਤੇ ਬੈਠੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਆਪਣੀ ਸ਼ਹੀਦੀ ਦੇਣੀ ਪਈ। ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਆਪਣੇ ਬੱਚਿਆਂ ਦਾ, ਆਪਣੇ ਸਾਹਿਬਜ਼ਾਦਿਆਂ ਦਾ ਦੁੱਖ ਜਿਹੜਾ ਉਹ ਵੇਖਿਆ ਆਪਣੀਆਂ ਅੱਖਾਂ ਦੇ ਨਾਲ, ਤੇ ਉਹ ਜਿਹੜੇ ਘਰ 'ਚ ਰਹਿੰਦੇ ਸੀ ਉਸ ਘਰ ਨੂੰ ਛੱਡਣਾ ਪਿਆ। ਸਰੀਰਕ ਦੁੱਖ ਜਿਹੜੇ ਆ ਉਹ ਆ ਸਕਦੇ ਆ, ਪਰ ਮਨ ਦਾ ਦੁੱਖ ਜਿਹੜਾ ਉਹ ਨਹੀਂ ਆਉਂਦਾ ਕਦੇ ਬੰਦੇ ਤੇ, ਜਦੋਂ ਗੁਰੂ ਦੀ ਕਿਰਪਾ ਹੋਵੇ ਤਾਂ। ਹਰ ਜਨ ਰਾਖੇ ਗੁਰੂ ਗੋਬਿੰਦ, ਕਿ ਮੈਨੂੰ ਉਸ ਪ੍ਰਮਾਤਮਾ ਨੇ ਰੱਖ ਲਿਆ। ਹਰ ਜਨ ਰਾਖੇ ਗੁਰੂ ਗੋਬਿੰਦ।
ਗੋਬਿੰਦ ਦਾ ਭਾਵ ਹੁੰਦਾ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਜਿਹੜਾ ਪਰਮਾਤਮਾ ਸਾਡੀ ਹਰ ਥਾਂ ਤੇ ਪ੍ਰਤੀਪਾਲਣਾ ਕਰਦਾ ਹੈ, ਜਿਹੜਾ ਸਾਨੂੰ ਹਰ ਟਾਈਮ ਸਵਾਸ ਬਖਸ਼ ਰਿਹਾ ਹੈ, ਜਿਹੜਾ ਇੱਕ ਦਿਨ ਤੇ ਰਾਤ ਦੇ ਵਿੱਚ ਸਾਨੂੰ 24,000 ਸਾਹ ਦੇ ਰਿਹਾ ਹੈ। ਉਹ ਸਾਡੀ ਮਰਜ਼ੀ ਹੈ ਕਿ ਅਸੀਂ ਉਹ ਸਾਹ ਜਿਹੜੇ ਮਿਲੇ ਹੈ ਉਹਨਾਂ ਨੂੰ ਲਾਉਣਾ ਕਿੱਧਰ ਹੈ, ਉਹਨਾਂ ਨੂੰ ਚੰਗੇ ਪਾਸੇ ਲਾਉਣਾ ਹੈ ਕਿ ਉਹਨਾਂ ਨੂੰ ਮਾੜੇ ਪਾਸੇ ਲਾਉਣਾ। ਇਹ ਅਸੀਂ ਵੇਖਣਾ ਹੈ ਕਿ ਅਸੀਂ ਉਹ ਜਿਹੜੇ ਸਾਹ ਮਿਲੇ ਹੈ ਉਹਨਾਂ ਨੂੰ ਕਿਹੜੇ ਪਾਸੇ ਖਰਚ ਕਰ ਰਹੇ ਹਾਂ। ਜੇ ਤੇ ਚੰਗੇ ਪਾਸੇ ਖਰਚ ਕਰ ਰਹੇ ਹਾਂ ਤਾਂ ਤੇ ਉਹ ਆ ਗਏ ਕੰਮ, ਜੇ ਮਾੜੇ ਪਾਸੇ ਖਰਚ ਤੇ ਗੁਰੂ ਸਾਹਿਬ ਕਹਿੰਦੇ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਈ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਕੌਡੀਆਂ ਦੇ ਭਾਅ ਜਾ ਰਿਹਾ ਹੈ, ਇਹਨੂੰ ਅਜਾਈ ਨਾ ਗਵਾ ਦੀਂ, ਇਹ ਬਹੁਤ ਕੀਮਤੀ ਮਿਲਿਆ, ਇਹ ਸਰੀਰ ਇੱਕੋ ਵਾਰੇ ਮਿਲਣਾ, ਵਾਰ-ਵਾਰ ਨਹੀਂ। ਜਿਵੇਂ ਦਰਖਤ ਦੇ ਨਾਲ ਲੱਗਿਆ ਹੋਇਆ ਫਲ ਇੱਕ ਵਾਰ ਉਸ ਦਰਖਤ ਦੇ ਨਾਲੋਂ ਟੁੱਟ ਗਿਆ, ਮੁੜ ਕੇ ਉਹਦੇ ਨਾਲ ਜੋੜ ਨਹੀਂ ਸਕਦੇ। ਇਸੇ ਤਰ੍ਹਾਂ ਆਹ ਸਰੀਰ ਸਾਨੂੰ ਮਿਲਿਆ, ਇਹਨੂੰ ਅਸੀਂ ਅਜਾਈ ਨਾ ਗਵਾ ਲਈਏ। ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਕਿ ਪ੍ਰਮਾਤਮਾ ਨੇ ਸਾਨੂੰ ਆਪਣੇ ਗਲ ਨਾਲ ਲਾ ਲਿਆ। ਕੰਠ ਦਾ ਭਾਵ ਹੁੰਦਾ ਗਲਾ। ਕੰਠ ਲਾਏ ਅਵਗੁਣ ਸਭ ਮੇਟੇ, ਜਿਹੜੇ ਸਾਡੇ ਚ ਔਗਣ ਸੀ ਨਾ ਉਹ ਸਾਰੇ ਖਤਮ ਕਰਤੇ। ਸਾਡੇ ਚ ਕਿੰਨੇ ਕੁ ਔਗਣ ਹੋਣਗੇ? ਗੁਰੂ ਸਾਹਿਬ ਨੇ ਸਾਨੂੰ ਦੱਸਿਆ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਔਗਣਾਂ ਦੇ ਭਰੇ ਹੋਏ ਆ, ਇੱਕ ਵੀ ਗੁਣ ਨਹੀਂ ਹੈ ਸਾਡੇ ਵਿੱਚ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਈ। ਆ ਹੁਣ ਅੰਮ੍ਰਿਤ ਬਾਣੀ ਹੈ ਜਿਹੜੀ, ਇਹਨੂੰ ਛੱਡ ਕੇ ਅੰਮ੍ਰਿਤ ਛਾੜ ਵਿਖੈ ਵਿਖ ਖਾਈ, ਭਾਵ ਕਿ ਗੁਰਬਾਣੀ ਨੂੰ ਛੱਡ ਕੇ ਜ਼ਹਿਰ ਖਾ ਰਹੇ ਆ। ਗੁਰੂ ਸਾਹਿਬ ਨੇ ਇਸੇ ਕਰਕੇ ਕਿਹਾ ਸੀ ਕਿ ਭਾਈ ਤੁਸੀਂ ਗੁਰੂ ਦੇ ਨਾਲ ਜੁੜ ਜੋ। ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਉਹ ਜਿਹੜਾ ਪਰਮਾਤਮਾ ਹੈ ਉਹ ਤੇ ਹਮੇਸ਼ਾ ਹੀ ਕਿਰਪਾ ਕਰਦਾ ਹੈ, ਉਹ ਹਮੇਸ਼ਾ ਹੀ ਸਾਡੇ ਤੇ ਦਇਆਲੂ ਰਹਿੰਦਾ ਹੈ, ਤੇ ਅਸੀਂ ਉਹਦੇ ਕੋਲ ਆਉਣ ਵਾਲੇ ਬਣੀਏ। ਗੁਰੂ ਤੇ ਸਾਡੇ ਤੇ ਅੱਜ ਵੀ ਕਿਰਪਾ ਕਰਦਾ। ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਉਹ ਪਰਮਾਤਮਾ ਜਿਹੜਾ ਉਹ ਕਦੇ ਵੀ ਕਿਸੇ ਨਾਲ ਗੁੱਸੇ ਨਹੀਂ ਹੁੰਦਾ। ਕੱਲ ਮੈਂ ਸੁਣ ਰਿਹਾ ਸੀ ਕਹਿੰਦੇ ਵੀ ਅਮਰੀਕਾ ਦੇ ਵਿੱਚ ਜਿਹੜੀ ਅੱਗ ਲੱਗੀ ਹੈ ਨਾ, ਕਹਿੰਦੇ ਅਮਰੀਕਾ ਸਾਰਿਆਂ ਦੇ ਨਾਲ ਲੜਦਾ ਰਹਿੰਦਾ ਸੀ, ਕਦੇ ਕਿਸੇ ਦੇਸ਼ ਨਾਲ ਲੜਾਈ, ਕਦੇ ਕਿਸੇ ਦੇਸ਼ ਨਾਲ ਲੜਾਈ। ਕਹਿੰਦੇ ਉਹ ਹੁਣ ਅੱਗ ਉੱਥੇ ਤਾਂ ਲੱਗੀ ਹੈ ਕਿ ਉਹ ਫਲਾਣਿਆਂ ਨੂੰ ਵੀ ਤੰਗ ਕਰਦਾ ਸੀ, ਦੂਜਿਆਂ ਨੂੰ ਵੀ ਤੰਗ ਕਰਦਾ ਸੀ। ਕਹਿੰਦੇ ਹੁਣ ਪਰਮਾਤਮਾ ਨੇ ਉੱਥੇ ਅੱਗ ਲਾਤੀ। ਪਰਮਾਤਮਾ ਕਦੇ ਅੱਗ ਨਹੀਂ ਲਾਉਂਦਾ, ਪਰਮਾਤਮਾ ਕਦੇ ਇਦਾਂ ਦੇ ਕੰਮ ਨਹੀਂ ਕਰਦਾ। ਇਹ ਤੇ ਸਾਡੀਆਂ ਨਲਾਇਕੀਆਂ ਹੁੰਦੀਆਂ ਨੇ। ਜੇ ਸਾਡੀਆਂ ਨਲਾਇਕੀਆਂ ਨੇ ਤਾਂ ਸਾਰਾ ਕੁਝ ਹੋਣਾ। ਜੇ ਸਾਡੇ 'ਚ ਗਲਤੀਆਂ ਨੇ ਤਾਂ ਉਹਦਾ ਜਿਹੜਾ ਹਰਜਾਨਾ ਉਹ ਸਾਨੂੰ ਮਿਲੂਗਾ ਉਹਦਾ। ਜੇ ਸਾਡੇ 'ਚ ਵਧੀਆ ਗੁਣ ਨੇ ਤਾਂ ਉਹਦਾ ਫਿਰ ਸਿਹਰਾ ਵੀ ਸਾਨੂੰ ਮਿਲੂਗਾ। ਅਸੀਂ ਜੇ ਚੰਗੀ ਗੱਲ ਹੈ ਉਹ ਤੇ ਬੰਦਾ ਆਪਣੇ ਵੱਲ ਹੱਥ ਕਰਕੇ ਕਹਿੰਦਾ ਮੈਂ ਕੀਤੀ ਹੈ, ਜੇ ਮਾੜੀ ਹੋ ਗਈ ਤਾਂ ਕਹਿੰਦਾ ਪਰਮਾਤਮਾ ਨੇ ਕੀਤੀ ਹੈ। ਏਦਾਂ ਨਹੀਂ ਹੁੰਦਾ ਹੁੰਦਾ। ਕੰਠ ਲਾਏ ਅਵਗੁਣ ਸਭ ਮੇਟੇ ਦਇਆਲ ਪੁਰਖ ਬਖਸ਼ੰਦੋ, ਤੇ ਹਮੇਸ਼ਾ ਹੀ ਕਿਰਪਾ ਕਰਨ ਵਾਲਾ ਹੈ। ਜੇ ਗੁਰੂ ਸਾਹਿਬ ਕਿਸੇ ਨਾਲ ਨਫ਼ਰਤ ਕਰਦੇ ਹੁੰਦੇ ਫਿਰ ਗੁਰੂ ਸਾਹਿਬ ਨੂੰ ਗੁਰਬਾਣੀ 'ਚ ਕਿਉਂ ਲਿਖਣਾ ਪੈਂਦਾ ਕਿ ਭਾਈ ਹਰ ਇੱਕ ਦੇ ਉੱਤੇ ਤੁਸੀਂ ਕਿਰਪਾ ਬਣਾ ਕੇ ਰੱਖਣੀ ਹੈ। ਤੇ ਅਸੀਂ ਤੇ ਆਪਣੇ ਅੰਦਰ ਪਤਾ ਨਹੀਂ ਕੀ ਕੀ ਭਰੀ ਫਿਰਦੇ ਆ। ਗੁਰੂ ਸਾਹਿਬ ਕਹਿੰਦੇ ਆ ਕਿਸੇ ਨਾਲ ਵੀ ਮਾੜਾ ਨਹੀਂ, ਕਿਸੇ ਨਾਲ ਵੀ ਮਾੜਾ ਨਹੀਂ। ਜੇ ਚੰਗਾ ਹੀ ਚੰਗਾ ਕਰਨਾ ਬਸ ਚੰਗਾ ਹੀ ਚੰਗਾ, ਮਾੜਾ ਨਹੀਂ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਠਹਿਰਨ ਤੋਂ ਭਾਵ ਹੁੰਦਾ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਕੁਝ ਅਸੀਂ ਮੰਗਾਂਗੇ ਨਾ ਪਰਮਾਤਮਾ ਤੋਂ, ਉਹੀ ਸਾਡੀ ਝੋਲੀ 'ਚ ਪੈ ਜਾਣਾ। ਪਰ ਮੰਗ ਉਹ ਹੋਣੀ ਚਾਹੀਦੀ ਹੈ ਜਿਹੜੀ ਪਰਮਾਤਮਾ ਦੇ ਸਕਦਾ ਹੋਵੇ। ਜਿਹੜੀ ਪਰਮਾਤਮਾ ਦੇ ਨਹੀਂ ਸਕਦਾ ਮੰਗ, ਅਸੀਂ ਉਹ ਮੰਗ ਮੰਗ ਕੇ ਖੜ ਜਾਈਏ। ਹੁਣ ਪਰਮਾਤਮਾ ਕਿਹੜੀ ਮੰਗ ਨਹੀਂ ਦਿੰਦਾ? ਅਸੀਂ ਕਹਿੰਦੇ ਆ ਕਿ ਸੱਚੇ ਪਾਤਸ਼ਾਹ ਸਾਰਿਆਂ ਦੇ ਉੱਤੇ ਕਿਰਪਾ ਹੋਣੀ ਚਾਹੀਦੀ ਹੈ। ਜਦੋਂ ਅਰਦਾਸ ਹੁੰਦੀ ਹੈ ਨਾ, ਅਰਦਾਸ 'ਚ ਗ੍ਰੰਥੀ ਸਿੰਘ ਕਹਿੰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਰਮਾਤਮਾ ਨੇ ਆਹ ਦੇ ਦੇਣਾ। ਪਰ ਜੇ ਅਸੀਂ ਕਹੀਏ ਨਾ ਕਿ ਮੇਰੇ ਗੁਆਂਢੀ ਦੇ ਘਰ ਮੂਹਰੇ ਖੂਹ ਪੁੱਟਿਆ ਜਾਵੇ, ਪਰਮਾਤਮਾ ਇਸ ਤਰ੍ਹਾਂ ਨਹੀਂ ਕਰਦਾ ਹੈ ਕਿ ਉਹ ਪਰਮਾਤਮਾ ਕਿਸੇ ਨੂੰ ਦੁੱਖ ਦੇਵੇ ਤੈਨੂੰ ਸੁੱਖ ਦੇਵੇ। ਨਹੀਂ, ਜੇ ਉਹਨੇ ਮਾੜਾ ਕੀਤਾ ਉਹਦੇ ਨਾਲ ਮਾੜਾ ਹੋ ਜਾਣਾ, ਜੇ ਅਸੀਂ ਮਾੜਾ ਕੀਤਾ ਸਾਡੇ ਨਾਲ ਮਾੜਾ ਹੋ ਜਾਣਾ, ਪਰ ਸਾਡੇ ਕਹਿਣ ਤੇ ਕਿਸੇ ਦੇ ਨਾਲ ਮਾੜਾ ਨਹੀਂ ਹੁੰਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਾਡੀ ਮੰਗ ਜਾਇਜ਼ ਹੋਵੇ, ਨਜਾਇਜ਼ ਨਾ ਹੋਵੇ। ਜਾਇਜ਼ ਮੰਗ ਜਿਹੜੀ ਆ ਉਹ ਪੂਰੀ ਹੋਣੀ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਕਹਿੰਦੇ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਜਿਹੜਾ ਉਹਦਾ ਦਾਸ ਬਣ ਜਾਂਦਾ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਕਹਿੰਦੇ ਜਿਹੜਾ ਨਾਨਕ ਦਾ ਦਾਸ ਬਣ ਗਿਆ ਨਾ, ਜਿਹੜਾ ਪਰਮਾਤਮਾ ਦਾ ਦਾਸ ਬਣ ਗਿਆ, ਉਹ ਜੋ ਵੀ ਮੂੰਹ ਚੋਂ ਵਚਨ ਕਹੂਗਾ, ਉਹ ਕਹਿੰਦੇ ਈਹਾ ਊਹਾ, ਇੱਥੇ ਵੀ ਤੇ ਉੱਥੇ ਵੀ ਦੋਨੇ ਥਾਵਾਂ ਤੇ ਸੱਚ ਹੋਣਗੇ, ਪਰ ਉਹੀ ਸੱਚ ਹੋਣਗੇ ਵਚਨ ਜਿਹੜੇ ਪਰਮਾਤਮਾ ਨੂੰ ਭਾਉਂਦੇ ਹੋਣਗੇ। ਕਿਸੇ ਦੇ ਲਈ ਮਾੜਾ ਸੋਚਣਾ, ਜਿਹੜਾ ਮਾੜਾ ਕਿਸੇ ਦੇ ਲਈ ਸੋਚਣ ਲੱਗ ਗਿਆ, ਉਹ ਪਰਮਾਤਮਾ ਦਾ ਦਾਸ ਬਣ ਹੀ ਨਹੀਂ ਸਕਦਾ। ਤੇ ਜਦੋਂ ਅਸੀਂ ਦਾਸ ਬਣ ਗਏ ਪਰਮਾਤਮਾ ਦੇ, ਫਿਰ ਅਰਦਾਸ ਇਹੀ ਹੋਣੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।